ਆਮ ਆਦਮੀ ਪਾਰਟੀ ਵੱਲੋਂ ਅੱਜ ਵਪਾਰੀਆਂ ਦੇ ਹਿੱਤਾਂ ਦੀ ਰਾਖੀ ਅਤੇ ਵਪਾਰੀਆਂ ਦੇ ਨਾਲ ਹੋਣ ਲਈ ਇੱਕ ਵਿਸ਼ਾਲ ਰੈਲੀ ਕੀਤੀ ਗਈ ਅਤੇ ਭਾਜਪਾ ਨੂੰ ਰਗੜੇ ਲਾਏ ਗਏ ਅਤੇ ਕਿਹਾ ਗਿਆ ਕਿ ਭਾਜਪਾ ਗੈਂਗਸਟਰਾਂ ਦੀ ਸਪੋਰਟ ਕਰਦੀ ਹੈ। ਇਸ ਤਹਿਤ ਪੂਰੇ ਅਬੋਹਰ ਸ਼ਹਿਰ ਵਿੱਚ ਇੱਕ ਮਾਰਚ ਕੱਢਿਆ ਗਿਆ, ਜਿਸ ਵਿੱਚ ਅਬੋਹਰ ਦੇ ਹਲਕਾ ਇੰਚਾਰਜ, ਫਾਜ਼ਿਲਕਾ ਤੋਂ ਵਿਧਾਇਕ, ਅਬੋਹਰ ਤੋਂ ਚੇਅਰਮੈਨ ਅਤੇ ਜ਼ਿਲ੍ਹਾ ਪ੍ਰਧਾਨ ਤੇ ਹੋਰ ਆਮ ਆਦਮੀ ਦੇ ਕਾਰਕੁਨ ਮੌਜੂਦ ਰਹੇ, ਜਿੱਥੇ ਬੋਲਦੇ ਵਿਧਾਇਕ ਨਰਿੰਦਰਪਾਲ ਸਿੰਘ ਸੋਹਣਾ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਅੱਜ ਦੇ ਸ਼ਡਿਊਲ ਬਾਰੇ ਜ਼ਰੂਰ ਸਾਂਝਾ ਕੀਤਾ ਜਾਵੇ ਸਾਡੇ ਨਾਲ।
ਦੇਖੋ, ਅੱਜ
ਆਮ ਆਦਮੀ ਪਾਰਟੀ ਵੱਲੋਂ ਜਿਹੜਾ ਲੀਡਰਸ਼ਿਪ ਸੜਕਾਂ ਤੇ ਉਤਰੀ ਹੈ।
ਅੱਜ ਸਾਡੀ ਪਾਰਟੀ ਦੀ ਸੀਨੀਅਰ ਲੀਡਰਸ਼ਿਪ ਦੇ ਹੁਕਮਾਂ ਦੇ ਨਾਲ ਅਸੀਂ ਅਬੋਹਰ ਵਿਖੇ ਪਹੁੰਚੇ ਹਾਂ। ਜੋ ਸਾਡੇ ਪੰਜਾਬ ਦੇ ਵਿੱਚ, ਖਾਸ ਕਰ ਅਬੋਹਰ ਦੇ ਏਰੀਆ ਦੇ ਵਿੱਚ, ਜੋ ਵਪਾਰੀਆਂ ਦੇ ਵਿੱਚ ਡਰ ਦਾ ਮਾਹੌਲ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਅੱਜ ਅਸੀਂ ਸਾਡੇ ਵਪਾਰੀਆਂ ਨੂੰ ਵਿਸ਼ਵਾਸ ਦਿਵਾਉਣ ਲਈ ਆਏ ਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ, ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਵਾਲੀ ਸਰਕਾਰ ਵਪਾਰੀਆਂ ਦੇ ਨਾਲ ਖੜੀ ਹੈ। ਕਿਸੇ ਨੂੰ ਡਰਨ ਦੀ ਲੋੜ ਨਹੀਂ, ਘਬਰਾਉਣ ਦੀ ਲੋੜ ਨਹੀਂ। ਔਰ ਜਿਹੜਾ ਪਿੱਛੇ ਇੱਥੇ ਘਟਨਾਕ੍ਰਮ ਹੋਇਆ, ਜਿਹੜਾ ਕਤਲ ਕੀਤਾ ਗਿਆ ਸਾਡੇ ਵਪਾਰੀ ਸਾਥੀ ਦਾ, ਤਾਂ ਉਹਦੇ ਵਿੱਚ ਜਿਹੜੇ ਜਿਹੜੇ ਵੀ ਕੋਈ ਦੋਸ਼ੀ ਨੇ, ਬਿਲਕੁਲ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਜਲਦੀ ਤੋਂ ਜਲਦੀ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ। ਔਰ ਅਸੀਂ ਵਪਾਰੀਆਂ ਨੂੰ, ਸਾਡੇ ਵਪਾਰੀ ਭਰਾਵਾਂ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਅਸੀਂ ਤੁਹਾਡੇ ਨਾਲ ਖੜੇ ਹਾਂ। ਪੰਜਾਬ ਦੀ ਪੁਲਿਸ, ਸਾਡੀ ਸਰਕਾਰ ਤੁਹਾਡੀ ਆਪਣੀ ਆਮ ਲੋਕਾਂ ਦੀ ਸਰਕਾਰ ਹੈ, ਵਪਾਰੀਆਂ ਦੀ ਸਰਕਾਰ ਹੈ, ਕਿਸਾਨਾਂ ਦੀ ਸਰਕਾਰ ਹੈ, ਮਜ਼ਦੂਰਾਂ ਦੀ ਸਰਕਾਰ ਹੈ, ਇਹ ਸਾਰਿਆਂ ਨਾਲ ਖੜੀ ਹੈ।
ਸਵਨਾ ਜੀ, ਕਾਨੂੰਨ ਵਿਵਸਥਾ ਕਿਸ ਤਰ੍ਹਾਂ ਦੀ ਹੈ ਪੰਜਾਬ ਦੀ?
ਦੇਖੋ, ਕਾਨੂੰਨ ਵਿਵਸਥਾ ਪੰਜਾਬ ਦੇ ਵਿੱਚ ਬਿਲਕੁਲ ਸਹੀ ਹੈ। ਤੁਸੀਂ ਪਿਛਲੀਆਂ ਸਰਕਾਰਾਂ ਦੇ ਵਿੱਚ ਵੇਖ ਲਓ, ਕੋਈ ਵੀ ਕ੍ਰਾਈਮ ਹੁੰਦਾ ਸੀ, ਕੋਈ ਵੀ ਗਲਤ ਕੰਮ ਹੁੰਦਾ ਸੀ ਤਾਂ ਬਿਲਕੁਲ ਕਾਰਵਾਈ ਨਹੀਂ ਕੀਤੀ ਜਾਂਦੀ ਸੀ ਕਿਸੇ ਤੇ। ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਤੁਸੀਂ ਫਰਕ ਵੇਖ ਲਓ, ਭਾਵੇਂ ਕੋਈ ਸਾਡਾ ਆਪਣਾ ਹੀ ਕਿਉਂ ਨਾ ਹੋਵੇ, ਜੇ ਉਹ ਵੀ ਕੋਈ ਗਲਤ ਕਰਦਾ, ਉਹਦੇ ਤੇ ਵੀ ਕਾਰਵਾਈ ਕੀਤੀ ਜਾਂਦੀ ਹੈ, ਭਾਵੇਂ ਕੋਈ ਬੇਗਾਨਾ, ਉਹਦੇ ਤੇ ਵੀ ਕਾਰਵਾਈ ਕੀਤੀ ਜਾਂਦੀ ਹੈ। ਔਰ ਜੋ ਵੀ ਕਿਸੇ ਨੇ ਗਲਤ ਕੀਤਾ ਹੈ ਤਾਂ ਬਿਲਕੁਲ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ, ਕਿਸੇ ਨੂੰ ਘਬਰਾਉਣ ਦੀ ਲੋੜ ਨਹੀਂ। ਪੰਜਾਬ ਦੇ ਵਿੱਚ ਜਿਹੜਾ ਕਾਨੂੰਨ ਵਿਵਸਥਾ ਪੂਰੀ ਬਹਾਲ ਹੈ। ਤੁਸੀਂ ਤਾਂ ਹੀ ਵੇਖਿਆ ਜਿਹੜੀ ਸਾਡੀ ਪੁਲਿਸ ਨਾਲ ਦੀ ਨਾਲ ਹਰਕਤ ਦੇ ਵਿੱਚ ਆਈ ਔਰ ਉਹਨਾਂ ਨੇ ਵੇਖੋ ਕਾਰਵਾਈਆਂ ਵੀ ਕੀਤੀਆਂ ਨੇ।
ਪੰਜਾਬ ਦੇ ਵਿੱਚ ਰੋਜ਼ਾਨਾ ਜਿਹੜੀਆਂ ਲੁੱਟ ਖੋਹ ਹੋ ਰਹੀਆਂ, ਕਤਲ ਹੋ ਰਹੇ ਹੈ, ਡਕੈਤੀਆਂ ਹੋ ਰਹੀਆਂ ਹੈਗੀਆਂ, ਚਾਹੇ ਅਬੋਹਰ ਦਾ ਮਾਮਲਾ ਹੈ, ਇਸ ਨੂੰ ਕਿਵੇਂ ਦੇਖਦੇ ਹੋ ਕਾਨੂੰਨ ਵਿਵਸਥਾ ਦੇ ਨਾਲ?
ਦੇਖੋ, ਕਾਨੂੰਨ ਵਿਵਸਥਾ ਦੇ ਨਾਲ ਤੁਸੀਂ ਸਾਡਾ ਨਾਲ ਰਾਜਸਥਾਨ ਵੇਖ ਲਓ, ਦਿਨ ਦਿਹਾੜੇ ਉੱਥੇ ਲੁੱਟਾਂ ਖੋਹਾਂ ਹੋ ਰਹੀਆਂ, ਕਾਰਾਂ ਲੁੱਟੀਆਂ ਜਾ ਰਹੀਆਂ, ਵੱਡੇ ਵੱਡੇ ਡਾਕੇ ਪਾਏ ਜਾ ਰਹੇ ਨੇ। ਹਰਿਆਣਾ, ਆਪਣਾ ਹਰਿਆਣਾ ਵੇਖ ਲਓ। ਤਾਂ ਇਹ ਕਹਿ ਦਈਏ ਸਾਰੇ ਜਿਹੜਾ ਦੇਸ਼ ਦੇ ਵਿੱਚ ਜਿਹੜਾ ਬੀਜੇਪੀ ਹੈ, ਬੀਜੇਪੀ ਦੀਆਂ ਸਰਕਾਰਾਂ ਨੇ ਜਿਹੜਾ ਡਰ ਦਾ ਮਾਹੌਲ ਪੈਦਾ ਕਰ ਰਹੀਆਂ ਨੇ। ਔਰ ਜੇ ਪੰਜਾਬ ਦੇ ਵਿੱਚ ਇਹੋ ਜਿਹਾ ਕੋਈ ਕਰੂਗਾ ਤਾਂ ਕਿਸੇ ਨੂੰ ਬਖਸ਼ਿਆ ਨਹੀਂ ਜਾਊਗਾ। ਔਰ ਜੇ ਕੋਈ ਇਹੋ ਜਿਹੀ ਅੱਗੇ ਵੀ ਕੋਸ਼ਿਸ਼ ਕਰੂਗਾ ਤਾਂ ਉਹਦੇ ਖਿਲਾਫ ਜਿਹੜੀ ਹੈ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਪੰਜਾਬ ਦੀ ਸਰਕਾਰ, ਪੰਜਾਬ ਦੀ ਪੁਲਿਸ ਆਮ ਲੋਕਾਂ ਦੇ ਨਾਲ ਖੜੀ ਹੈ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।